Kisan ਅੰਦੋਲਨ ਨੂੰ ਲੈ ਕੇ ਅੱਜ ਅਹਿਮ ਸੁਣਵਾਈ ਸੁਪਰੀਮ ਕੋਰਟ ਦੇ ਵਿੱਚ ਸੀਗੀ। ਬਹੁਤ ਸਾਰੀਆਂ ਟਿੱਪਣੀਆਂ ਸੁਪਰੀਮ ਕੋਰਟ ਵੱਲੋਂ ਕੀਤੀਆਂ ਨੇ। ਹਾਲਾਂਕਿ ਕੱਲ ਇੱਕ ਵਾਰ ਦੁਬਾਰਾ ਜਿਹੜਾ ਸੁਣਵਾਈ ਇਸ ਮਾਮਲੇ ਦੇ ਵਿੱਚ ਹੋਏਗੀ, ਬਟ ਅੱਜ ਦੇ ਜੋ ਕਮੈਂਟਸ ਨੇ, ਜੋ ਜੋ ਪ੍ਰੋਸੀਡਿੰਗਸ ਹੋਈਆਂ ਨੇ, ਜੋ ਜੋ ਜਥੇਬੰਦੀਆਂ ਦੇਖ ਰਹੀਆਂ ਨੇ, ਲਗਾਤਾਰ ਅਬਜ਼ਰਵ ਕਰ ਰਹੀਆਂ ਨੇ ਕਿ ਕੀ ਸੁਪਰੀਮ ਕੋਰਟ ਦੀਆਂ ਆਬਜ਼ਰਵੇਸ਼ਨਸ ਇਸ ਦੇ ਵਿੱਚ ਆ ਰਹੀਆਂ ਨੇ। ਅਸੀਂ ਗੱਲ ਕਰਾਂਗੇ ਬੂਟਾ ਸਿੰਘ ਬੁਰਜਗਿੱਲ ਜੀ, ਬੀਕੇਯੂ ਏਕਤਾ ਡਕੌਂਦਾ ਦੇ ਲੀਡਰ ਨੇ, ਉਹਨਾਂ ਨਾਲ ਕਿ ਕੀ ਕੀ ਉਹਨਾਂ ਦੇ ਧਿਆਨ ਚ ਆਇਆ ਹੈ ਸੁਪਰੀਮ ਕੋਰਟ ਦੀ ਆਬਜ਼ਰਵੇਸ਼ਨਸ ਤੇ ਕੀ ਅਗਲੀ ਜਿਹੜੀ ਹੈ ਉਹ ਰਾਹ ਨਿਕਲ ਕੇ ਆ ਰਹੀ ਹੈ। ਸਤਿ ਸ਼੍ਰੀ ਅਕਾਲ ਜੀ ਬੁਰਜਗਿੱਲ ਜੀ, ਕੀ ਕੀ ਆਬਜ਼ਰਵੇਸ਼ਨਸ ਤੁਹਾਡੇ ਧਿਆਨ 'ਚ ਹੁਣ ਤੱਕ ਆਈਆਂ?
ਦੇਖੋ, ਬਹਿਸ ਅਸੀਂ ਸੁਣੀ ਆ, ਜੋ ਬਹਿਸ ਸੁਪਰੀਮ ਕੋਰਟ ਦੇ ਵਿੱਚ ਚੱਲੀ ਹੈ ਸਾਰੀ ਸੁਣੀ ਆ, ਧਿਆਨ ਨਾਲ ਸੁਣੀ ਆ। ਤੇ ਸੁਪਰੀਮ ਕੋਰਟ ਨੇ ਇੱਕ ਵਾਰ ਕੱਲ੍ਹ ਦਾ ਰੱਖਤਾ ਕਿ ਕੱਲ੍ਹ ਨੂੰ ਦੁਬਾਰਾ ਸੁਣਵਾਈ ਹੋਊਗੀ। ਤੇ ਅੱਜ ਅਸੀਂ ਜੋ ਲੀਗਲ ਕਮੇਟੀ ਸਾਡੀ ਬਣੀ ਹੈ, ਉਹ ਦੁਬਾਰਾ ਵਕੀਲਾਂ ਦੇ ਨਾਲ, ਜਿਹੜੇ ਸਾਰੇ ਵਕੀਲ ਅੱਜ ਉੱਥੇ ਪੇਸ਼ ਹੋਏ ਆ, ਉਹਨਾਂ ਨਾਲ ਡਿਸਕਸ ਕਰਨਗੇ। ਡਿਸਕਸ ਕਰਨ ਤੋਂ ਬਾਅਦ ਜਦੋਂ ਪੂਰਾ ਫੈਸਲਾ ਆਊਗਾ ਕੱਲ੍ਹ ਨੂੰ, ਉਸ ਤੋਂ ਬਾਅਦ ਅਸੀਂ ਆਪਦਾ ਕਮੈਂਟ ਕੋਈ ਦੇਵਾਂਗੇ।
ਪਰ ਇਹ ਦੇਖਿਆ ਜਾ ਰਿਹਾ ਕਿ ਸੁਪਰੀਮ ਕੋਰਟ ਵੱਲੋਂ ਸਰਕਾਰ ਤੇ ਵੀ ਬੜੀਆਂ ਤਲਖ ਜਿਹੜੀਆਂ ਟਿੱਪਣੀਆਂ ਕੀਤੀਆਂ ਗਈਆਂ।
ਦੇਖੋ, ਬਹਿਸ ਤਾਂ ਸੁਣੀ ਆ, ਸਭ ਨੇ ਸੁਣੀ ਆ, ਜੋ ਟਿੱਪਣੀਆਂ ਕੀਤੀਆਂ ਆਪ ਵੀ ਸੁਣੀਆਂ, ਸਭ ਨੇ ਸੁਣੀਆਂ ਹੈ ਉੱਥੋਂ।
ਸਰਕਾਰ ਨੂੰ ਕਾਫੀ ਝਾੜ ਲਗਾਈ ਲਾਈ ਹੈ ਸੁਪਰੀਮ ਕੋਰਟ ਨੇ ਇੱਕ ਤਰੀਕੇ ਨਾਲ।
ਦੇਖੋ, ਬਹਿਸ ਦੇ ਵਿੱਚ ਤਾਂ ਇਹੀ ਲੱਗਦਾ ਕਿ ਲਗਾਈ ਹੈ, ਫੈਸਲਾ ਕੀ ਹੁੰਦਾ ਹੈ ਆਏ ਤੋਂ ਪਤਾ ਲੱਗੇਗਾ।
ਪਰ ਜਿੱਦਾਂ ਕੋਰਟ ਵੱਲੋਂ ਕਿਹਾ ਜਾ ਰਿਹਾ ਹੈ ਕਿ ਸਰਕਾਰ ਇਹਨੂੰ ਸਸਪੈਂਡ ਕਰੇ ਜਾਂ ਅਸੀਂ ਕਰੀਏ, ਸਰਕਾਰ ਤੋਂ ਪੁੱਛਿਆ ਹੈ ਤੇ ਇੱਕ ਤਰੀਕੇ ਨਾਲ ਇਹ ਵੀ ਕਿਹਾ ਗਿਆ ਕਿ ਜੇ ਕਿਸਾਨ ਜਿਹੜਾ ਨੇ ਪ੍ਰੋਟੈਸਟ ਕਰਨਾ ਉਹਨਾਂ ਦਾ ਰਾਈਟ ਹੈਗਾ। ਇਸ ਸਾਰੀਆਂ ਚੀਜ਼ਾਂ ਨੂੰ ਕਿੱਦਾਂ ਦੇਖਦੇ ਹੋ ਤੁਸੀਂ ਜੇ ਕੋਰਟ ਦੇ ਉੱਤੇ ਇਹ ਸਸਪੈਂਡ ਹੁੰਦੇ ਨੇ ਕਾਨੂੰਨ?
ਦੇਖੋ, ਜਦ ਤੱਕ ਸੀਨੀਅਰ ਵਕੀਲਾਂ ਨਾਲ ਡਿਸਕਸ ਕਰਕੇ ਕੱਲ੍ਹ ਨੂੰ ਫੈਸਲੇ ਤੋਂ ਬਾਅਦ ਫੇਰ ਕੋਈ ਬਿਆਨ ਦੇਵਾਂਗੇ, ਓਨਾ ਚਿਰ ਅਸੀਂ ਕੋਈ ਬਿਆਨ ਨਹੀਂ ਦੇਣਾ।
ਜੀ ਜੀ ਸਾਫ਼ ਕਹਿ ਰਹੇ ਨੇ ਜਥੇਬੰਦੀਆਂ ਕਿ ਸੀਨੀਅਰ ਐਡਵੋਕੇਟਸ ਜਿਹੜੇ ਉਹਨਾਂ ਦੇ ਪੈਨਲ ਹੈਗਾ ਚਾਰ ਐਡਵੋਕੇਟਸ ਦਾ, ਜਿਸ ਦੇ ਵਿੱਚ ਦੁਸ਼ਯੰਤ ਦਵੇ ਨੇ, ਸੁਪਰੀਮ ਕੋਰਟ ਬਾਰ ਐਸੋਸੀਏਸ਼ਨ ਦੇ ਜਿਹੜੇ ਪ੍ਰੈਜ਼ੀਡੈਂਟ ਨੇ, ਪ੍ਰਸ਼ਾਂਤ ਭੂਸ਼ਣ ਨੇ, ਐਚ ਐਸ ਫੂਲਕਾ ਨੇ, ਗੋਂਜ਼ਾਲਵਿਸ ਨੇ, ਉਹਨਾਂ ਦੇ ਨਾਲ ਜਿਹੜੇ ਲੀਗਲ ਟੀਮ ਹੈ ਉਹ ਡਿਸਕਸ ਕਰੇਗੀ। ਜੋ ਡਿਸੀਜਨ ਜਿਹੜਾ ਹੈ ਕੱਲ ਨੂੰ ਸੁਪਰੀਮ ਕੋਰਟ ਦਾ ਆਣਾ ਤੇ ਉਸ ਤੋਂ ਬਾਅਦ ਹੀ ਇਹ ਜਿਹੜਾ ਹੈ ਫਾਈਨਲ ਡਿਸੀਜਨ ਜਥੇਬੰਦੀਆਂ ਇਸ ਸਾਰੇ ਅੰਦੋਲਨ ਦੇ ਵਿੱਚ ਲੈਣਗੀਆਂ। ਅੱਜ ਸੰਤਾਲੀ ਦਿਨ ਹੋ ਗਏ ਨੇ ਦਿੱਲੀ ਦੇ ਬਾਰਡਰ ਤੇ ਧਰਨਾ ਦੇ ਰਹੇ ਨੇ ਕਿਸਾਨ ਤਿੰਨ ਖੇਤੀ ਕਾਨੂੰਨਾਂ ਨੂੰ ਰੱਦ ਕਰਨ ਦੀ ਮੰਗ ਨੂੰ ਲੈ ਕੇ ਤੇ ਐਮਐਸਪੀ ਤੇ ਸਾਰੀਆਂ ਫਸਲਾਂ ਦੀ ਖਰੀਦ ਜਿਹੜੀ ਹੈ ਉਹ ਯਕੀਨੀ ਬਣਾਉਣ ਵਾਸਤੇ, ਕਾਨੂੰਨ ਬਣਾਉਣ ਵਾਸਤੇ। ਤੇ ਕੱਲ ਦੀ ਇੱਕ ਵਾਰ ਫਿਰ ਤੇ ਸੁਪਰੀਮ ਕੋਰਟ ਦੀ ਹੀਅਰਿੰਗ ਤੇ ਜਿਹੜਾ ਹੈ ਸਾਰੀਆਂ ਨਿਗਾਹਾਂ ਟਿਕੀਆਂ ਰਹਿਣਗੀਆਂ।
A B P Sanjha, ਜੋਸ਼, ਜਜ਼ਬਾ, ਜਨੂੰਨ।